ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਵੇਗਾ, ਇਸ ਨੂੰ ਲੈ ਕੇ ਚਰਚਾ ਛਿੜ ਗਈ ਹੈ। ਕਈ ਵੱਡੇ ਨਾਵਾਂ ਦੀ ਚਰਚਾ ਬਾਜ਼ਾਰ 'ਚ ਗਰਮ ਹੋ ਗਈ ਹੈ। ਅਕਾਲੀ ਦਲ ਦੇ ਸੂਤਰ ਕੀ ਕਹਿ ਰਿਹਾ, ਕਿਹੜਾ ਆਗੂ ਜਿਹੜਾ ਸਭ ਤੋਂ ਅੱਗੇ ਚੱਲ ਰਿਹਾ, ਜਿਹੜਾ ਪ੍ਰਧਾਨ ਬਣਨ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਵੱਡਾ ਧਮਾਕਾ ਹੋਇਆ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੇ ਐਸਾ ਧਮਾਕਾ ਕੀਤਾ ਕਿ ਸਿਆਸਤ ਚਾਰੇ ਪਾਸਿਓਂ ਹਿੱਲ ਗਈ। ਸਿਆਸਤ 'ਚ ਇੱਕ ਤਰ੍ਹਾਂ ਨਾਲ ਭੁਚਾਲ ਮਹਿਸੂਸ ਕੀਤਾ ਗਿਆ। ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਹੁਣ ਚਰਚਾ ਇਹ ਹੈ ਕਿ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋਵੇਗਾ। ਵੱਖ-ਵੱਖ ਨਾਂ ਨੇ ਜਿਨ੍ਹਾਂ ਤੇ ਚਰਚਾ ਚੱਲ ਰਹੀ ਹੈ। ਅਕਾਲੀ ਦਲ ਦੇ ਕੁਝ ਵਰਕਰ ਵਿਕਰਮ ਮਜੀਠੀਆ ਦਾ ਨਾਂ ਲੈ ਰਹੇ ਨੇ, ਕੁਝ ਨਾਮ ਜਿਹੜੇ ਚੱਲ ਰਹੇ ਨੇਗੇ ਉਹ ਚੱਲ ਰਿਹਾ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਵੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ। ਪਰ ਸਭ ਤੋਂ ਅੱਗੇ ਜਿਹੜਾ ਨਾਂ ਚੱਲ ਰਿਹਾ, ਸਭ ਤੋਂ ਅੱਗੇ ਜਿਹੜਾ ਨਾਂ ਚੱਲ ਰਿਹਾ, ਜੋ ਅਕਾਲੀ ਦਲ ਦੇ ਸੂਤਰ ਇਸ ਸਮੇਂ ਕਨਫਰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਨਾਂ ਹੈ ਡਾਕਟਰ ਦਲਜੀਤ ਸਿੰਘ ਚੀਮਾ ਦਾ। ਡਾਕਟਰ ਦਲਜੀਤ ਸਿੰਘ ਚੀਮਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਤੇ ਮੀਤ ਪ੍ਰਧਾਨ ਨੇ, ਸੀਨੀਅਰ ਆਗੂ ਨੇ, ਸਾਬਕਾ ਮੰਤਰੀ ਰਹੇ ਨੇ, ਸ਼੍ਰੀ ਰੂਪਨਗਰ ਤੋਂ ਵਿਧਾਇਕ ਰਹੇ ਨੇ, ਪੰਜਾਬ ਦੇ ਸਾਬਕਾ ਸਿੱਖਿਆ ਮੰਤਰੀ ਰਹੇ ਨੇ। ਉਹਨਾਂ ਦਾ ਨਾਂ ਸਭ ਤੋਂ ਅੱਗੇ ਚੱਲਿਆ ਹੈ। ਮੀਡੀਆ ਰਿਪੋਰਟਸ ਦੇ ਅਨੁਸਾਰ ਤੇ ਅਕਾਲੀ ਦਲ ਦੇ ਸੂਤਰ ਇਹ ਦੋਵੇਂ ਇਸ ਗੱਲ ਵੱਲ ਵਧ ਰਹੇ ਨੇ ਕਿ ਡਾਕਟਰ ਦਲਜੀਤ ਸਿੰਘ ਚੀਮਾ ਅਕਾਲੀ ਦਲ ਦੇ ਨਵੇਂ ਪ੍ਰਧਾਨ ਹੋਣਗੇ। ਡਾਕਟਰ ਦਲਜੀਤ ਸਿੰਘ ਚੀਮਾ ਬਤੌਰ ਬੁਲਾਰਾ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਐਲਾਨ ਕੀਤਾ ਤੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਨਵੇਂ ਪ੍ਰਧਾਨ ਦੀ, ਅਕਾਲੀ ਦਲ ਦੇ ਨਵੇਂ ਪ੍ਰਧਾਨ ਦੇ ਚੋਣ ਦੇ ਲਈ ਰਾਹ ਪੱਧਰਾ ਕਰਦੇ ਹੋਏ ਆਪਣਾ ਅਹੁਦਾ ਛੱਡ ਦਿੱਤਾ ਹੈ। ਹੁਣ 18 ਨਵੰਬਰ ਨੂੰ ਮੀਟਿੰਗ ਸੱਦੀ ਗਈ ਹੈ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਮੀਟਿੰਗ ਸੱਦੀ ਹੈ ਤੇ ਵਰਕਿੰਗ ਕਮੇਟੀ ਹੈ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਫੈਸਲਾ ਲਵੇਗੀ। ਇਹ ਤੈਅ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੋ ਜਾਣਾ ਹੈ, ਪਰ ਸਵਾਲ ਇਹ ਹੈ ਕਿ ਉਹ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਇਹ ਵੀ ਹੋਣਾ ਹੈ ਕਿ ਅੱਗੇ ਕਿਹਨੂੰ ਵਧਾਇਆ ਜਾਵੇ ਤੇ ਡਾਕਟਰ ਦਲਜੀਤ ਚੀਮਾ ਇਸ ਸਮੇਂ ਰੇਸ 'ਚ ਕਾਫੀ ਅੱਗੇ ਨਿਕਲ ਚੁੱਕੇ ਨੇ। ਬਾਕੀ ਸਮਾਂ ਦੱਸ ਸਕਦਾ ਹੈ ਕਿ ਕੀ ਨਿਬੜਦੀ ਹੈ, ਕਿਉਂਕਿ ਸਿਆਸਤ ਦੇ ਅੰਦਰ ਕੋਈ ਚੀਜ਼ ਹਤਮੀ ਨਹੀਂ ਹੁੰਦੀ। ਦੂਜੀ ਗੱਲ ਇਹ ਵੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵੀ ਹੈ, ਕਈ ਦਿਨਾਂ ਤੋਂ ਚਰਚਾ 'ਚ ਹੈ, ਪਰ ਉਹਦੇ ਲਈ ਸ਼ਰਤ ਹੈ ਇੱਕ। ਉਹ ਸ਼ਰਤ ਇਹ ਹੈ ਕਿ ਗਿਆਨੀ ਹੁਰੀ ਕਹਿੰਦੇ ਹੈ ਕਿ ਮੈਂ ਤਾਂ ਹੀ ਪ੍ਰਧਾਨ ਬਣਾਂਗਾ ਜੇਕਰ ਸਾਰੇ ਜਾਣੇ ਇਕੱਠੇ ਹੋ ਜਾਂਦੇ ਨੇ, ਮੈਂ ਯੂਨਾਈਟਿਡ ਅਕਾਲੀ ਦਲ ਦਾ, ਸਾਂਝੇ ਅਕਾਲੀ ਦਲ ਦਾ ਪ੍ਰਧਾਨ ਬਣਾਂਗਾ। ਤਾਂ ਇਹ ਗੱਲ ਸਾਫ਼ ਹੈ ਕਿ ਸਾਂਝੇ ਅਕਾਲੀ ਦਲ ਦਾ ਪ੍ਰਧਾਨ ਤਦੇ ਬਣਿਆ ਜਾ ਸਕਦਾ ਹੈ ਜਦੋਂ ਸੁਧਾਰ ਲਹਿਰ ਵਾਲੇ ਬਾਗੀ ਧੜਾ, ਸੁਖਬੀਰ ਬਾਦਲ ਦਾ ਧੜਾ ਤੇ ਬਾਕੀ ਜੋ ਖਿੰਡੇ ਧੜੇ ਨੇ ਉਹ ਇਕੱਠੇ ਹੋ ਜਾਣ ਤੇ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਸਕਦੇ ਨੇ, ਪਰ ਉਹਦੇ ਲਈ ਸ਼ਰਤ ਇਹੀ ਹੈ। ਇਹ ਚਰਚਾ ਬਣੀ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਇੱਛਾ ਵੀ ਜ਼ਾਹਰ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਇਸ ਮਾਮਲੇ 'ਚ ਉਹਨਾਂ ਤੇ ਇਲਜ਼ਾਮ ਵੀ ਲਾ ਚੁੱਕੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਨਾ ਚਾਹੁੰਦੇ ਨੇ। ਜਿਹੜੀ ਸੁਖਬੀਰ ਸਿੰਘ ਬਾਦਲ ਕੱਲ੍ਹ ਜਾਂ ਪਰਸੋਂ ਗਏ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਉਹਨਾਂ ਨੇ ਅਪੀਲ ਕੀਤੀ ਕਿ ਮੈਨੂੰ ਛੇਤੀ ਸਜ਼ਾ ਲਾਈ ਜਾਵੇ, ਕਿਉਂਕਿ ਉਹਨਾਂ ਦੀ ਸਪੁੱਤਰੀ ਦਾ ਵਿਆਹ ਹੈ ਜਿਹੜਾ ਉਹ ਨੇੜੇ ਆ ਰਿਹਾ ਆ। ਤਾਂ ਉਹ ਸਾਰੀਆਂ ਗੱਲਾਂ ਨੇ। ਉਸੇ ਦਰਮਿਆਨ ਇਹ ਅਸਤੀਫਾ ਆਉਣਾ ਕਈ ਗੱਲਾਂ ਵੱਲ ਇਸ਼ਾਰਾ ਕਰਦਾ ਕਿ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਅੱਜ ਤੋਂ ਲਗਭਗ 4-5 ਮਹੀਨੇ ਪਹਿਲਾਂ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ ਜਦੋਂ ਜਨਰਲ ਇਜਲਾਸ ਦੀ ਤਰੀਕ ਨੇੜੇ ਲੱਗ ਜੇਗੀ। ਤਾਂ 14 ਦਸੰਬਰ ਨੂੰ ਜਿਹੜੀ ਕਾਰਜਕਾਰਨੀ ਹੈ, ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ, ਉਹ ਖਤਮ ਹੋ ਜਾਣੀ ਹੈ, ਉਹਦੀ ਮਿਆਦ ਨਿਬੜ ਜਾਣੀ ਹੈ। ਤਾਂ ਉਸ ਤੋਂ ਪਹਿਲਾਂ ਇਹ ਚੀਜ਼ਾਂ ਹੋਣੀਆਂ ਲਾਜ਼ਮੀ ਨੇ। ਰਾਹ ਪੱਧਰਾ ਹੋ ਚੁੱਕਿਆ ਹੈ। ਗਿਆਨੀ ਹਰਪ੍ਰੀਤ ਸਿੰਘ ਤਾਂ ਹੀ ਬਣ ਸਕਦੇ ਨੇ ਜੇ ਉਹ ਸ਼ਰਤ ਪੂਰੀ ਹੁੰਦੀ ਹੈ। ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਵੱਲੋਂ ਵੀ ਅੱਜ ਬੜੇ ਸਾਰਥਿਕ ਬਿਆਨ ਆਏ ਨੇ। ਇਹ ਗੱਲ ਸਾਫ਼ ਹੈ, ਤੁਹਾਨੂੰ ਮੈਂ ਲਗਭਗ 15 ਦਿਨ ਹੋ ਗਏ ਇੱਕ ਖਬਰ ਦਿੱਤੀ ਸੀ, ਉਸ ਤੋਂ ਬਾਅਦ ਹਫਤਾ ਹੋ ਚੱਲਿਆ ਇੱਕ ਖਬਰ ਦਿੱਤੀ ਸੀ, ਥੋੜ੍ਹੇ ਦਿਨ ਹੋਇਆ ਕਿ ਅਕਾਲੀ ਦਲ ਦੇ ਦੋਵੇਂ ਧੜੇ ਇਕੱਠੇ ਹੋਣ ਜਾ ਰਹੇ ਨੇ। ਇਹ ਖਬਰ ਸੁਖਬੀਰ ਸਿੰਘ ਬਾਦਲ ਦੇ ਇਸ ਅਸਤੀਫੇ ਨੇ ਇਸ ਖਬਰ ਨੂੰ ਵੀ ਪੱਕਾ ਕਰ ਦਿੱਤਾ ਤੇ ਇਸ ਮਾਹੌਲ ਨੂੰ ਵੀ ਪੱਕਾ ਕਰ ਦਿੱਤਾ ਹੈ ਕਿ ਦੋਵੇਂ, ਕਿਉਂ ਮੈਂ ਨਿੱਜੀ ਤੌਰ ਤੇ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ ਪੁੱਛਿਆ ਸੀਗਾ ਇੱਕ ਥਾਵੇਂ ਕਿ ਢੀਂਡਸਾ ਸਾਹਿਬ ਕੀ ਆ, ਉਹ ਕਹਿੰਦੇ ਕਿ ਸਾਡੀਆਂ ਦੋ ਸ਼ਰਤਾਂ ਸੀ, ਇਹ ਸੁਖਬੀਰ ਸਿੰਘ ਬਾਦਲ ਮਾਫੀ ਮੰਗ ਲੈਣ, ਉਹ ਉਹਨਾਂ ਨੇ ਮੰਗ ਲਈ। ਹੁਣ ਅਸਤੀਫਾ ਸੀ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਵੀ ਦੇ ਦਿੱਤਾ। ਹੁਣ ਤਾਂ ਕੋਈ ਉਹ ਛੈਣਾ ਵਜਾਉਣ ਵਾਲਾ ਰਿਹਾ ਹੀ ਨਹੀਂਗਾ ਕਿ ਆਹ ਚੀਜ਼ ਨਹੀਂ, ਉਹ ਨਹੀਂ ਹੈ। ਹੁਣ ਤਾਂ ਚੀਜ਼ਾਂ ਸਪਸ਼ਟ ਨੇ, ਸੁਖਬੀਰ ਸਿੰਘ ਬਾਦਲ ਲਾਂਭੇ ਹੋ ਗਏ ਤੇ ਜਥੇਦਾਰ ਇਸ ਦਾ ਵੇਓਟ ਕੱਢ ਦੇਣਗੇ ਕਿ ਸੁਖਬੀਰ ਸਿੰਘ ਬਾਦਲ ਪਿੱਛੇ ਹੋ ਗਏ, ਕਿਉਂਕਿ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਲਿਆ ਗਿਆ, ਦਿੱਤਾ ਭਾਵੇਂ ਨਾ ਹੋਵੇ, ਲਿਆ ਗਿਆ ਕਿ ਸਰਕਮਸਟੈਂਸਸ ਬਣ ਗਏ। ਜੋ ਮੀਟਿੰਗਾਂ ਹੋਈਆਂ ਪਿਛਲੇ ਦਿਨਾਂ ਦੇ ਵਿੱਚ, ਇਹ ਮੀਟਿੰਗਾਂ ਸਪਸ਼ਟ ਕਰਦੀਆਂ ਨੇ ਕਿ ਕੁਛ ਨਾ ਕੁਛ ਤਾਂ ਐਸਕੇਪ ਸਟੈਪ ਦਿੱਤਾ ਜਾ ਰਿਹਾ ਸੀ, ਲੰਘਣ ਦਾ ਲਾਂਘਾ ਜਿਹੜਾ ਸੁਖਬੀਰ ਬਾਦਲ ਨੂੰ ਦੇਣ ਦੀ ਕੋਸ਼ਿਸ਼ ਸੀ, ਉਹ ਲਾਂਘਾ ਸੁਖਬੀਰ ਬਾਦਲ ਨੂੰ ਮਿਲ ਗਿਆ। ਸੁਖਬੀਰ ਬਾਦਲ ਨੇ ਖੁਦ ਹੀ ਇਖਤਿਆਰ ਕਰ ਲਿਆ। ਜਿਹੜੀ ਫਤਿਹਗੜ੍ਹ ਸਾਹਿਬ ਵਾਲੀ ਮੀਟਿੰਗ ਹੋਈ, ਉਸ ਤੋਂ ਬਾਅਦ ਜੋ ਚਰਚਾਵਾਂ ਚੱਲੀਆਂ, ਤਾਂ ਟੈਲੀਫੋਨਿਕਲੀ ਵੀ ਗੱਲ ਹੁੰਦੀ ਹੋਣੀ ਹੈ, ਇੱਦਾਂ ਦਾ ਕੋਈ ਹੈ ਨਹੀਂਗਾ ਕਿ ਕੋਈ ਰਾਅ ਡੀਕੋਡ ਕਰ ਰਹੀ ਹੋਵੇ ਜਾਂ ਇੱਦਾਂ ਦੀ ਕੋਈ ਗੱਲ ਹੋਵੇ। ਤਾਂ ਚੀਜ਼ਾਂ ਤਾਂ ਫਾਈਨਲ ਹੋਈਆਂ। ਹੁਣ ਦੋਵੇਂ ਧੜੇ ਇਕੱਠੇ ਹੋਣਗੇ ਤੇ ਇੱਕ ਨਵਾਂ ਪ੍ਰਧਾਨ ਹੋਵੇਗਾ। ਡਾਕਟਰ ਦਲਜੀਤ ਚੀਮਾ ਦਾ ਨਾਂ ਚੱਲ ਰਿਹਾ, ਉਹ ਵੀ ਹੋ ਸਕਦੇ ਨੇ, ਤੇ ਜੇ ਦੋਵੇਂ ਧੜਿਆਂ ਦੀ ਕੋਈ ਹੋਰ ਸਹਿਮਤੀ ਬਣੀ ਤਾਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਵੀ ਹੋ ਸਕਦਾ। ਪਰ ਅੱਜ ਦੀ ਡੇਟ ਦੇ ਵਿੱਚ ਡਾਕਟਰ ਦਲਜੀਤ ਚੀਮਾ ਦਾ ਨਾਂ ਮੀਡੀਆ ਦੇ ਅੰਦਰ ਤੇ ਸੂਤਰਾਂ ਦੇ ਹਵਾਲੇ ਨਾਲ ਅੱਗੇ ਚੱਲ ਰਿਹਾ। ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।